ਦੋਸਤੋ, ਮੈਂ ਲਵਪ੍ਰੀਤ ਸਿੰਘ ਤੇ ਆਪਾਂ ਕਣਕ ਨੂੰ ਸਪਰੇਅ ਕਰ ਰਹੇ ਹਾਂ, ਮੈਗਨਿਕ ਤੇ ਜ਼ਿੰਕ ਦੀ ਸਪਰੇਅ ਕਰ ਰਹੇ ਹਾਂ ਤੇ ਇਹਨੂੰ ਕਣਕਾਂ ਨੂੰ ਬਹੁਤ ਲੋੜ ਆ ਇਸ ਸਪਰੇਅ ਦੀ ਤੇ ਇਹਦੇ ਨਾਲ ਕਣਕਾਂ ਦਾ ਰੰਗ ਜਿਹੜਾ ਵਧੀਆ ਹੋ ਜਾਊਗਾ, ਕਣਕ ਹਾਈਟ ਵੀ ਕਰਦੀ ਆ ਤੇ।
ਆ ਜਿਹੜੀ ਨਾ ਵੱਧ ਗਈ, ਇਹਨਾਂ ਚ ਪਾ ਦਾਂਗੇ ਮੁੜ ਕੇ ਲਾ।
ਐ ਪਾ ਲਾ।
ਨਹੀਂ ਤੇ ਨਹੀਂ।
ਕੋਈ ਗੱਲ ਨਹੀਂ, ਫਿਰ ਕੀ ਹੋ ਗਿਆ?
ਦਸ ਸੀ।
ਉਹਦੇ ਵੀ
ਉਹ ਉਹਦੇ ਨਾਲ ਕਰ ਲਈ।
ਇੱਕ ਸੌ ਸੱਤਰ ਹੋ ਗਏ, ਹਲੇ ਇੱਕ ਸੌ ਸੱਠ ਰਹਿ ਗਏ ਆਪਣੇ।
ਉਹ ਚੱਲ ਇੱਕ ਸੌ ਸੱਠ ਰਹਿ ਗਏ, ਡੇਢ ਸੌ ਰਹਿ ਗਏ, ਇੱਕ ਗੱਲ ਇੱਕੋ ਹੀ ਆ।
ਟੈਨਸ਼ਨ ਨਾ ਲੈ ਤੂੰ, ਕੋਈ ਗੱਲ ਨਹੀਂ ਆਪਾਂ।
ਹਾਂ। ਮੰਮੀ ਕਾਹਲੀ ਤੇ ਨਹੀਂ ਪਈ?
ਨਹੀਂ, ਉਹ ਨਹੀਂ।